ਵੀਡੀਓ ਨੂੰ ਵੱਧੋ ਵੱਧ ਸ਼ੇਅਰ ਕਰੋ। ਬਠਿੰਡਾ ਨਈ ਬਸਤੀ ਗਲੀ ਨੰਬਰ ਛੇ ਦੇ ਰਹਿਣ ਵਾਲੇ ਰਵਿੰਦਰ ਸਿੰਗਲਾ, ਜਿਹੜੇ ਵੀਨਸ ਬੈਗ ਹਾਊਸ ਚਲਾਉਂਦੇ ਹੈਗੇ ਆ, ਉਹਨਾਂ ਨਾਲ ਠੱਗੀ ਹੋਈ ਹੈ। ਪੱਚੀ ਹਜ਼ਾਰ ਰੁਪਏ ਉਹਨਾਂ ਦੇ ਨਾਲ ਗੂਗਲ ਪੇ ਦੇ ਥਰੂ ਠੱਗੀ ਮਾਰ ਗਿਆ ਕੋਈ ਬੰਦਾ। ਇੱਕ ਮੁੰਡਾ ਇਹਨਾਂ ਦੀ ਦੁਕਾਨ ਦੇ ਉੱਤੇ ਆਇਆ ਸੀਗਾ, ਉਹ ਕਹਿੰਦਾ ਵੀ ਮੈਂ ਜਿਹੜਾ ਗੂਗਲ ਪੇ ਅਪਡੇਟ ਕਰਨ ਵਾਲਾ ਬੰਦਾ ਹੈਗਾ। ਉਹਨਾਂ ਨੇ ਬਹਾਨੇ ਸਿਰ ਇਹਨਾਂ ਤੋਂ ਮੋਬਾਈਲ ਲਿੱਤਾ, ਉਹਦੇ ਵਿੱਚ ਆਪਦੇ ਕੋਈ ਗੂਗਲ ਪੇ ਤੋਂ ਦੋ ਐਂਟਰੀਆਂ ਮਾਰੀਆਂ ਇਹਨਾਂ ਦਾ ਅਕਾਊਂਟ ਵਗੈਰਾ ਤੋਂ ਅਪਡੇਟ ਕਰਕੇ, ਤੇ ਉਹ ਦੋਨੋਂ ਐਂਟਰੀਆਂ ਮੁਲਤਾਨੀਆ ਰੋਡ ਦੇ ਉੱਤੇ ਕੋਈ ਦੁਕਾਨ ਸੀ ਕਰਿਆਨੇ ਦੀ, ਉਧਰਲੇ ਪਾਸੇ ਗਈਆਂ ਪੱਚੀ ਹਜ਼ਾਰ ਰੁਪਏ ਦੀ, ਦਸ ਹਜ਼ਾਰ ਦੀ ਇੱਕ ਤੇ ਪੰਦਰਾਂ ਹਜ਼ਾਰ ਦੀ ਇੱਕ। ਜਦੋਂ ਇਹਨਾਂ ਨੇ ਆਪਦਾ ਗੂਗਲ ਪੇ ਉਹਦੇ ਮੁੰਡੇ ਤੇ ਜਾਣ ਤੋਂ ਬਾਅਦ ਚੈੱਕ ਕੀਤਾ ਤਾਂ ਪਤਾ ਲੱਗਿਆ ਵੀ ਪੱਚੀ ਹਜ਼ਾਰ ਦੀ ਠੱਗੀ ਵੱਜ ਗਈ। ਇਹ ਜਦੋਂ ਉਸ ਕਰਿਆਨੇ ਦੀ ਦੁਕਾਨ ਤੇ ਗਏ ਮੁਲਤਾਨੀਆ ਰੋਡ ਬਠਿੰਡਾ, ਤਾਂ ਉਹ ਕਰਿਆਨੇ ਵਾਲੇ ਨੇ ਦੱਸਿਆ ਕਿ ਇਹ ਜਿਹੜਾ ਮੁੰਡਾ ਮੇਰੇ ਕੋਲ ਆਇਆ ਸੀਗਾ, ਉਹ ਕਹਿੰਦਾ ਵੀ ਉਹਦੇ ਕੋਈ ਘਰ ਦੇ ਬਿਮਾਰ ਹੈ ਤੇ ਉਹਨੂੰ ਪੱਚੀ ਹਜ਼ਾਰ ਰੁਪਈਆ ਉਹ ਗੂਗਲ ਪੇ ਤੁਹਾਨੂੰ ਪਵਾ ਦਿੰਦਾ ਹੈਗਾ ਤੇ ਤੁਸੀਂ ਮੈਨੂੰ ਕੈਸ਼ ਦੇ ਦਿਓ, ਜਿਹੜਾ ਤੁਹਾਡਾ ਖਰਚਾ ਬਣਦਾ ਆਪਦਾ ਖਰਚਾ ਕੱਟ ਲਿਓ। ਤਾਂ ਉਹਨਾਂ ਨੇ ਉਹਦੀ ਮਦਦ ਕਰਨ ਦੇ ਲਈ ਜਦੋਂ ਪੱਚੀ ਹਜ਼ਾਰ ਦੀ ਜਿਹੜੀ ਐਂਟਰੀਆਂ ਸੀ ਉਹਦੇ ਗੂਗਲ ਪੇ ਅਕਾਊਂਟ ਦੇ ਉੱਤੇ ਆਈਆਂ ਮੁਲਤਾਨੀਆ ਰੋਡ ਕਰਿਆਨਾ ਸਟੋਰ ਵਾਲਿਆਂ ਦੇ, ਤਾਂ ਪੱਚੀ ਹਜ਼ਾਰ ਰੁਪਏ ਉਹਨਾਂ ਨੇ ਕੈਸ਼ ਉਹਨੂੰ ਗਿਣ ਕੇ ਜਿਹੜਾ ਹੈਗਾ ਇਸ ਮੁੰਡੇ ਨੂੰ ਦੇਤਾ। ਤੇ ਇਸ ਤਰ੍ਹਾਂ ਮਤਲਬ ਕਰਿਆਨਾ ਸਟੋਰ ਦੀ ਤਾਂ ਕੋਈ ਗਲਤੀ ਨਹੀਂ ਸੀ ਇਹਦੇ ਵਿੱਚ, ਨਾ ਹੀ ਉਹਨਾਂ ਦਾ ਕੋਈ ਕ- ਇਸ ਦੇ ਵਿੱਚ ਰੋਲ ਸੀਗਾ ਇਸ ਠੱਗੀ ਦੇ ਵਿੱਚ। ਉਹ ਮੁੰਡਾ ਸੀਗਾ ਜਿਹੜਾ ਉਹ ਇਹ ਠੱਗੀ ਕਰਕੇ ਗਿਆ। ਇਹ ਮੁੰਡੇ ਦੀ ਵੀਡੀਓ ਸੀਸੀਟੀਵੀ ਦੇ ਵਿੱਚ ਆ ਗਈ ਹੈ, ਉਹ ਕਰਿਆਨਾ ਸਟੋਰ ਵਾਲਿਆਂ ਨੇ ਇਹ ਵੀਡੀਓ ਦਿੱਤੀ ਹੈਗੀ ਹੈ। ਤੇ ਵੱਧੋ ਵੱਧ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਕਰੋ। ਜਿਵੇਂ ਇਸ ਮੁੰਡੇ ਦੀ ਕੋਈ ਜਾਣਕਾਰੀ ਮਿਲਦੀ ਹੈ ਤਾਂ ਇੱਕ ਨੰਬਰ ਤੁਹਾਨੂੰ ਦਿੱਤਾ ਹੋਇਆ ਹੈਗਾ ਇਸ ਪੋਸਟ ਦੇ ਉੱਤੇ, ਇਸ ਨੰਬਰ ਦੇ ਉੱਤੇ ਰਵਿੰਦਰ ਸਿੰਗਲਾ ਜੀ ਨੂੰ ਇਹਦੇ ਬਾਰੇ ਦੱਸਿਆ ਜਾਵੇ। ਪੁਲਿਸ ਦੇ ਵਿੱਚ ਇਹਦੀ ਕੰਪਲੇਂਟ ਕਰਤੀ ਹੈ ਮਾਮਲੇ ਦੇ ਵਿੱਚ ਤੇ ਪੁਲਿਸ ਵੀ ਜਿਹੜੀ ਹੈ ਇਸ ਮਾਮਲੇ ਦੀ ਅ, ਜਾਂਚ ਕਰ ਰਹੀ ਹੈ ਤੇ ਮੁੰਡੇ ਦੀ ਤਲਾਸ਼ ਕੀਤੀ ਜਾ ਰਹੀ ਹੈ।
ਮੈਂ ਰਵਿੰਦਰ ਕੁਮਾਰ, ਮੇਰੀ ਦੁਕਾਨ ਨਈ ਬਸਤੀ ਗਲੀ ਨੰਬਰ ਛੇ 'ਚ ਵੀਨਸ ਬੈਗ ਹਾਊਸ। ਮੇਰੇ ਨਾਲ ਕੱਲ੍ਹ ਧੋਖੇਧੜੀ, ਪੱਚੀ ਹਜ਼ਾਰ ਦੀ ਧੋਖੇਧੜੀ ਹੋ ਗਈ। ਗੂਗਲ ਪੇ ਅਪਡੇਟ ਕਰਨ ਆਇਆ ਸੀ ਮੁੰਡਾ, ਉਹ ਪੱਚੀ ਹਜ਼ਾਰ ਦੀ ਮੇਰੇ ਨਾਲ ਧੋਖੇਧੜੀ ਕਰਕੇ ਚਲਾ ਗਿਆ।